ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਇੱਕ ਜਰਸੀ ਤਾਜੀ ਸੂਈ ਵੀ ਆ ਤੇ ਇੱਕ ਲੀਲੀ ਰਾਵੀ ਪਿਓਰ ਕੱਟੀ ਆ ਬਾਈ ਕੋਲ। ਵੱਧ ਜਾਣਕਾਰੀ ਬਾਈ ਕੋਲ ਆ, ਨਿਸ਼ਾਨੀਆਂ ਇਹਦੇ 'ਚ ਸਾਰੀਆਂ ਪੂਰੀਆਂ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਅੱਖਾਂ ਉੱਖਾਂ ਬਹੁਤ ਸੋਹਣੀਆਂ ਪਿਆਰੀਆਂ। ਬਾਈ ਕੋਲ ਦੋ ਨਗ ਪਕਾਊ ਆ ਜੀ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਜਸਪਾਲ ਸਿੰਘ ਬਾਈ, ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ।
ਪਿੰਡ? ਠੀਕ ਹੈ ਜੀ। ਹਾਂਜੀ ਬਾਈ, ਜਰਸੀ ਗਾਂ ਦੀ ਦੱਸੋ ਜੀ, ਕਦੋਂ ਸੂਈ ਆ, ਕੀ ਗੱਲਬਾਤ ਹੈ ਜੀ?
ਜਰਸੀ ਗਾਂ ਦੂਜੇ ਸੂਏ ਸੂਈ ਆ ਬਾਈ।
ਹਾਂਜੀ।
ਇਹ ਸੂਈ ਆ ਤੜਕੇ ਤਿੰਨ ਕੁ ਵਜੇ ਤੇ ਸਾਢੇ ਕੁ ਪੰਜ ਵਜੇ ਜੇਰ ਪੈ ਗਈ ਸੀ।
ਠੀਕ ਹੈ ਜੀ। ਠੀਕ ਹੈ।
ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ ਤੇ ਬੱਸੀ ਦਿੱਤੀ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਬੱਸੀ ਬਹੁਤ ਚੰਗੇ ਟੀਕੇ ਦੀ ਆ।
ਠੀਕ ਹੈ ਜੀ। ਲੋ ਭਰਾ, ਬੱਸੀ ਦੇਖ ਸਕਦੇ ਹੋ।
ਛੋਟਾ ਛੋਟਾ ਕੰਨ ਆ, ਬਹੁਤ ਚੰਗੀ ਬੱਸੀ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਭਰਾ ਪਹਿਲਾਂ ਹੀ ਦੱਸ ਦਿਓ ਇਹਦਾ ਗਾਂ ਦਾ।
ਮਾੜਾ ਇੱਕ ਮਿੰਟ ਬਾਈ, ਇਹਨੇ ਪਹਿਲੇ ਸੂਏ ਦਿੱਤਾਗਾ ਬਾਰਾਂ ਤੋਂ ਤੇਰਾਂ ਕਿਲੋ।
ਠੀਕ ਆ।
ਠੀਕ ਹੈ ਬਾਈ, ਹੁਣ ਆਪਾਂ ਬਾਹਲਾ ਨਹੀਂ ਕਹਿੰਦੇ, ਕੱਦ ਵਿੱਢ ਦੇ ਹਿਸਾਬ ਨਾਲ ਚੌਦਾਂ ਪੰਦਰਾਂ ਆਰਾਮ ਨਾਲ ਦੇ ਦੂ, ਵਧੀਆ ਸੇਵਾ ਨਾਲ।
ਹੂੰ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਠੰਡੀ ਸੀਲ ਆ ਬਾਈ, ਜਿੱਦਾਂ ਮਰਜ਼ੀ ਬਹਿ ਜਾਓ, ਜਿਹੜੇ ਮਰ ਪਾਸੇ ਮਰਜ਼ੀ ਬਹਿ ਜਾਓ, ਤੇ ਠੰਡੀ ਸੀਲ ਆ, ਕੋਈ ਉਹ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਮਰਜ਼ੀ ਚੋਈ ਜਾਵੇ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੇ
ਰੇਟ ਦੱਸ ਦਿਓ ਜੀ ਹੁਣ।
ਰੇਟ ਇਹਦਾ ਬਾਈ ਪੰਜਾਹ ਹਜ਼ਾਰ ਚੋਂ ਮਾਨਤਾਨ ਕਰਦੇ ਆਂਗੇ।
ਪੰਜਾਹ ਹਜ਼ਾਰ ਚੋਂ ਮਾਨਤਾਨ ਕਰ ਦਿਓ।
ਹਾਂਜੀ ਬਾਈ।
ਲੋ ਭਰਾ, ਵੱਸੀ ਜੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਲੇਵੇ ਦਾ ਅੰਦਾਜ਼ਾ ਵੀ ਲਾ ਸਕਦੇ ਹੋ। ਠੰਡੀ ਸੀਲ ਬਾਈ ਨੇ ਦਿਖਾਈ ਦਿੱਤੀ ਆਪਾਂ ਨੂੰ। ਲਓ ਜੀ, ਸਾਈਡ ਇੱਧਰਲੀ ਬੈਕ ਸਾਈਡ। ਠੀਕ ਹੈ ਜੀ।
ਠੰਡੀ ਸੀਲ ਤਾਂ ਬਾਈ ਇੰਨੀ ਆ, ਜਿੱਧਰ ਮਰਜ਼ੀ ਬਹਿ ਜਾਓ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਲੋ ਲੈ ਲਓ, ਜਿਵੇਂ ਮਰਜ਼ੀ ਬਹਿ ਜਾਓ ਉੱਧਰ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਠੀਕ ਹੈ ਬਾਈ।
ਤੋਰ ਦੋ ਭਰਾ, ਲੈ ਮਾੜਾ ਮੋਟਾ ਮਾਨਤਾਨ ਹੋ ਜੂ ਬਾਈ ਇਹਦੇ ਚ ਹੋਰ ਮਾੜਾ ਮੋਟਾ?
ਹਾਂ ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ ਬਾਈ।
ਲੋ ਭਰਾ, ਬੱਸੀ ਤੇ ਮਗਰ ਵੀ ਬੱਸੀ ਬਹੁਤ ਸੋਹਣੀ ਆ। ਲਓ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ ਭਰਾ। ਲਓ ਜੀ, ਫੇਸ ਕੁਆਲਿਟੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪੱਤੀ ਸੇਖਵਾਂ, ਠੀਕ ਆ ਪਿੰਡ, ਤੇ ਇੱਕ ਲੀਲੀ ਰਾਵੀ ਕੱਟੀ ਆ ਬਾਈ ਕੋਲ। ਠੀਕ ਹੈ ਜੀ। ਮਗਰ ਵੀ ਬੱਸੀ ਕਰਮ ਵਾਲੇ ਦੇ ਬਹੁਤ ਸੋਹਣੀ ਆ। ਠੀਕ ਹੈ ਜੀ। ਲਓ ਜੀ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ।
ਆਪਾਂ ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਆ ਬਾਈ।
ਲਓ ਜੀ,
ਚੱਲ ਇੱਧਰ ਆ ਜੀ।
ਦਿਖਾ ਦਿਓ।
ਲਓ ਜੀ, ਠੀਕ ਹੈ ਜੀ। ਮਗਰਲੇ ਵੀ ਦਿਖਾ ਦਿਓ ਜੀ।
ਧਾਰ ਤਾਂ ਗੰਨੇ ਵਾਂਗੂ ਵਰਦੀ ਹੈ ਬਾਈ।
ਠੀਕ ਠੀਕ ਹੈ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਭਰਾ।
ਨਾ ਨਾ ਬਾਈ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਠੀਕ
ਠੰਡੀ ਸੀਲ ਦੀ ਤਾਂ ਬਾਈ ਆਪਣੀ ਅਗਲੇ ਦੇ ਘਰੇ ਵੀ ਗਰੰਟੀ ਹੈ।
ਠੀਕ ਹੈ ਜੀ।
ਥਣ ਲੇਵੇ ਦੀ ਆਪਣੀ ਗਰੰਟੀ ਹੋ।
ਠੀਕ ਹੈ ਜੀ, ਕਿਉਂਕਿ ਦੂਰੋਂ ਚੱਲ ਕੇ ਆਉਂਦਾ, ਸਹੀ ਦੱਸਿਆ ਕੋਈ ਹਨਾ।
ਹਾਂਜੀ ਬਾਈ। ਹਾਂਜੀ ਹਾਂ ਬਾਈ, ਥਣ ਲੇਵੇ ਦੀ ਗਰੰਟੀ ਹੈ, ਠੰਡੀ ਸੀਲ ਦੀ ਗਰੰਟੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਬਾਈ ਅੱਗੇ ਸੇਵਾ ਦਾ। ਹਾਂਜੀ ਬਾਈ।
ਤੇ ਹਾਂਜੀ ਬਾਈ, ਕੱਟੀ ਤੇ ਆ ਜਾਓ ਲੀਲੀ ਰਾਵੀ ਦੀ।
ਇਹ ਕੱਟੀ ਬਾਈ ਡੇਢ ਸਾਲ ਦੀ ਹੈ, ਨੀਲੀ ਰਾਵੀ ਪਿਓਰ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈ।
ਡੇਢ ਸਾਲ ਦੀ। ਅੱਛਾ ਜੀ, ਦਿਖਾ ਦਿਓ ਨਿਸ਼ਾਨੀ, ਦਿਖਾ ਦਿਓ।
ਨਿਸ਼ਾਨੀ ਉੱਪਰ ਤਾਂ ਤੁਸੀਂ ਦੇਖ ਲਈ ਹੈ ਬਾਈ, ਤੇ ਪੂਸ ਤੇ ਸੂਲ ਤੇ ਨਿਸ਼ਾਨ, ਚਾਰੇ ਪੈਰ ਚਿੱਟੇ ਆ
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਠੀਕ ਹੈ ਜੀ, ਥਣ ਦਿਖਾ ਦਿਓ ਜੀ ਮਾੜਾ ਕਰੋ, ਮਾੜਾ ਥਣ।
ਤੇ ਥਣ ਤਾਂ ਕਹਿਰਾ ਕਹਿਰਾ ਲੱਗਿਆ ਬਾਈ। ਲੈ ਲੈ ਜਮਾ ਕਹਿਰਾ ਕਹਿਰਾ ਥਣ ਲੱਗਿਆ ਤੇ ਥੱਲੇ ਧੁੰਨ ਤੇ ਨਿਸ਼ਾਨ ਹੈਗਾ ਬਾਈ, ਨਿਸ਼ਾਨ ਜਾਣੀ ਕਿ ਹਾਂ ਥੱਲੇ ਧੁੰਨ ਤੇ ਨਿਸ਼ਾਨ, ਸਾਰੇ ਨਿਸ਼ਾਨ ਪੂਰੇ ਕਰਦੀ ਹੈ।
ਲਓ ਜੀ, ਚੈੱਕ ਕਰ ਸਕਦੇ, ਬਹੁਤ ਸੋਹਣੇ ਥਣ, ਕੋਈ ਸਪੋਰਟ ਨਹੀਂ। ਤੁਹਾਨੂੰ ਤੇ ਨਿਸ਼ਾਨ ਠੀਕ। ਲਓ ਭਰਾ, ਤੁਹਾਨੂੰ ਵਾਲਾ ਨਿਸ਼ਾਨ ਵੀ ਦਿਖਾ ਦਿੰਦੇ ਹਾਂ, ਦੇਖੋ ਜੀ। ਠੀਕ ਹੈ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੇ ਨੂੰ, ਸਿੰਘ ਸੁੰਗ।
ਥਣ ਕੱਲਾ ਕੱਲਾ ਲੱਗਿਆ ਬਾਈ, ਚਾਰ ਹੀ ਥਣ ਨੇ, ਕੋਈ ਫੋਟ ਸਾਂਗ ਨਹੀਂ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਰੇਟ ਭਰਾ ਦਾ
ਰੇਟ ਇਹਦਾ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ ਕਰੇਗਾ, ਜਾਇਜ਼ ਹੀ ਹੋਊਗਾ।
ਹਾਂਜੀ ਬਾਈ, ਜੈ ਜੀ ਹੂ। ਹਾਂ
ਤੋਰ ਦੇ ਭਰਾ। ਲਓ ਭਰਾ, ਬਹੁਤ ਸੋਹਣੀ ਕੱਟੀ, ਅੱਖਾਂ ਬਹੁਤ ਸੋਹਣੀਆਂ ਪਿਆਰੀਆਂ, ਫੇਸ ਕੁਆਲਿਟੀ ਠੀਕ ਹੈ ਜੀ। ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਤੁਹਾਡੇ ਸਾਹਮਣੇ। ਲਓ ਜੀ, ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੇ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਜੋ ਕੋਈ ਬੰਦਾ ਲੀਲੀ ਰਾਵੀ ਕੱਟੀ ਦਾ ਸ਼ੌਕੀਨ ਹੈ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਪੱਤੀ ਸੇਖਵਾਂ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਨਾ। ਬਾਈ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ।
ਬਾਕੀ ਬਾਈ ਖਾਣ ਪੀਣ ਦੇ ਆਪਣੇ ਦੋਨੇ ਪਸ਼ੂ ਪੂਰੇ ਫੁੱਲ ਚਾਰੂ ਆ, ਜਿਹੜਾ ਕੁਛ ਮਰਜ਼ੀ ਪਾਈ ਚੱਲੋ, ਆ ਚੱਲੇ ਅਗਲਾ, ਪੂਰੇ ਫੁੱਲ ਚਾਰੂ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਮੰਨ ਲਓ ਜੀ ਕਿਸੇ ਨੇ ਦੋਨੇ ਜੋੜਾ ਲੈਣਾ ਜੀ, ਫਿਰ ਕਿੰਨਾ ਮਾੜਾ ਮੋਟਾ
ਕੋਈ ਗੱਲ ਨਹੀਂ, ਫੇਰ ਕਰ ਦਿਆਂਗੇ ਬਾਈ ਆਪਾਂ, ਵੱਧ ਪੂਰਾ ਵੱਧ ਕਰ ਦਿਆਂਗੇ, ਕੋਈ ਗੱਲ ਨਹੀਂ।
ਕਰ ਦੋਗੇ? ਠੀਕ ਹੈ ਜੀ, ਠੀਕ।
ਹਾਂਜੀ ਬਾਈ।
ਲਓ ਭਰਾ, ਓਕੇ ਬਾਏ।